ਦਿਨਾ ਪੰਜਾਹ ਦੀ
ਉਹਦੇ ਉੱਪਰ ਦੀ ਲੰਘੇ ਉੱਧਰ ਬੜਾੜੇ ਨੇ।
ਹੈ ਤੂੰ ਵਿਚੋਲਾ ਕਿੱਧਰੋਂ ਆ ਗਿਆ?
ਨਾ ਵੀ ਨਾ ਨਾ ਸੌਦਾ ਨਾ ਖਰਾਬ ਕਰ ਬਈ
ਤੂੰ ਕਾਹਤੋਂ ਬੋਲਦਾ ਵਿਚਾਲੇ? ਜੇ ਤਾਂ ਤੂੰ ਇੱਧਰ ਇਹਨੂੰ ਪਰੇ ਹੋ ਜਾ।
ਇਹ ਬੰਦੇ ਵਾਲੇ ਇਕੱਠੇ ਕਰਕੇ ਲੈ ਕੇ ਆਇਆ।
ਆਹੋ
ਪਾਲਟੀ ਬਣਾਈ ਫਿਰਦਾ ਯਾਰ, ਪਾਲਟੀ ਬਣਾਈ ਫਿਰਦਾ ਹੈ। ਇੱਕ ਘੜੀ ਜਾਂਦਾ ਇੱਕ ਮੜੀ ਜਾਂਦਾ ਢੋਲਕੀ ਛੈਣੇ ਪੂਰੇ ਰੱਖਦਾ ਪਾ ਕੇ ਗਹਿਣੇ।
ਆਹੋ ਸੈਨ
60000 ਦੀ ਪੱਠ ਦੇ ਓਏ।
ਨਹੀਂ ਦੇਣੀ ਨਹੀਂ
10 ਸਿੱਧਾ।
ਆਜੂ ਦੇਖ
ਪਵਾਤਾ ਗਿੱਧਾ।
ਨਹੀਂ
ਹੋ ਜਾ ਸਿੱਧਾ।
ਨਹੀਂ ਹਾਲੇ ਨਹੀਂ ਹੈਗੇ ਪੈਣੇ
ਪੈਂਹਠ ਦੀ ਦੇ ਜਾਂ ਵੇਚਦੀ 70 ਦੀ।
ਉਹ ਨਹੀਂ ਕਿੱਥੇ
ਅੱਛਾ ਚੱਲ ਬਾ ਠੀਕ ਆ ਫੜ ਫੜ ਉਹ ਛੱਡ ਦੇ, ਛੱਡ ਦੇ
ਚੱਲ।
ਉਹ ਨਹੀਂ
ਓ ਮੇਰੇ ਵਾਲੀਆਂ
ਪ੍ਰੇਮੀ ਓਏ ਹੋ ਗਈ ਹੁਣ
ਨਾ
ਸੱਟਾਂ ਨਹੀਂ ਹਰੇਕ ਲਾਊਗਾ।
ਨਾ ਆ ਪ੍ਰੇਮੀ 70 ਦੀ ਨਿੱਕੀ ਜਿਹੀ ਪੱਠ ਦੇਈ ਜਾਂਦਾ ਤੈਨੂੰ
ਜਿਹੜੀ ਮੈਨੇ ਕਰਤੀ ਮੋੜ ਕੇ ਨਹੀਂ ਜਾਊ ਅਗਲਾ।
ਨਹੀਂ ਮੋੜਦੇ ਕੋਈ ਨਾ।
ਹਾਂ ਸਾਹਮਣੇ ਮੌਕਾ
ਚੱਲ
ਨਹੀਂ ਨਹੀਂ
ਮੈਂ ਇਸ ਵਿਕਦੀ ਆ ਤੇਰੀ ਅੱਜ।
ਉਹ ਮੇਲਾ ਕੋਈ ਹੋਰ ਨਾ
ਨਹੀਂ ਨਹੀਂ
ਫਿਰ ਹੁਣ ਨਹੀਂ ਮੈਂ ਚੱਲਦਾ, ਮੈਂ ਜੁੱਤੀਆਂ ਨਹੀਂ ਖਾਣੀਆਂ ਉਹ ਤੋਂ।
ਚੱਲ
ਹਾਂ।
ਚਲੋ ਬਾ ਜਾਓ 70000 ਰੁਪਏ ਲਾਤਾ ਬਈ।
ਕੋਕੇ ਲਾ ਕੇ ਗਿਆ।
ਕੋਈ ਨਹੀਂ, ਕੋਈ ਨਹੀਂ।
ਹਾਂ, ਹੁਣ ਤੱਕ ਮੈਨੇ ਕੱਚੀਆਂ ਹੀ ਸੱਟਾਂ
ਦਿਖਾਈ ਬੱਟ
ਮਰਜੀ ਵੇਚ ਦਿਓ ਜੀ, ਚਾਹੇ ਕੁਛ ਮਰਜ਼ੀ ਕਰ ਜੀ ਸਾਡੇ ਘਰ ਦਾ ਅਸੂਲ ਆ ਸਾਡਾ।
ਮੈਂ ਕਿ ਤੇਰੇ
ਚੱਲ ਦੇ ਇਹ- ਇੱਕ ਮੈਨੂੰ ਮੇਰੀ ਗੱਲ ਸੁਣ ਤੂੰ ਮੰਗਣ ਨੂੰ ਜਿਹੜਾ ਕੋ ਮਰਜ਼ੀ ਪਾ 80000 ਦੀ ਪਾ ਦੇ ਜਾ
ਹਾਂ ਜੀ ਹਾਂ ਜੀ
ਕਿੰਨੇ ਮੰਗੇ ਸੀ ਤੈਂ?
ਜਾ।
3 ਲੱਖ ਰੁਪਇਆ ਜੀ।
3 ਲੱਖ ਰੁਪਿਆ।
ਜਾਂ ਪੁਣਿਆ ਮੁੰਡੇ ਨੂੰ ਲੈ ਕੇ ਦੇਣੀ ਆ ਮੈਂ। ਇਹ ਜਾਣੀ ਹੈ ਹਿਮਾਚਲ।
ਲੈ ਲਓ ਕੋਈ ਗੱਲ ਨਹੀਂ
ਮੈਂ ਦੇਖੀ ਬਈ ਬੱਕਰੀ ਦਿਖਾਈ 3 ਲੱਖ ਦੀ।
ਇਹ ਸਿੰਗਲ ਹੱਡੀ ਦੀ ਆ ਪ੍ਰੇਮੀ ਡਬਲ ਹੱਡੀ ਦੀ
ਮਾਂਗਰ ਮਾਂਗਰ ਹਟ ਜਾ
ਪੱਟ ਮਾਰੀ ਚੰਗੀ ਹੈ ਜੀ
ਉਹ ਚੰਗੀ ਤਾਂ ਹੈਗੀ ਸਿੰਗਲ ਹੱਡੀ ਦੀ ਆ।
ਸਿੰਗਲ ਰੱਡੀ ਤੁਹਾਨੂੰ ਕੀ ਪਤਾ ਜੀ ਰੇਸ਼ਮ ਆਈ ਰੇਸ਼ਮ
ਤੇ ਹਾਈਟ
ਉਰੇ ਆ ਉਰੇ ਆ ਉਰੇ
ਹਾਈਟ ਹੁਈਟ ਨਹੀਂ ਹੈਗੀ
ਇਹਨੂੰ ਰੇਸ਼ਮ ਕਹਿੰਦੇ ਹੁੰਦੇ ਨੇ ਰੇਸ਼ਮ ਆਈ ਰੇਸ਼ਮ
ਸਾਰੇ ਆਉਣਗੇ ਇੱਧਰ
ਰੇਸ਼ਮ ਦੇ ਰੁਪਈਏ ਵੀ ਲੱਗਣੇ 80000 ਰੁਪਈਆ।
ਫੇਰ ਇਹ ਪਾਲੀ ਵੀ ਪੁੱਤਾਂ ਵਾਂਗੂ ਆ ਜੀ ਹਲੇ ਪੁੱਤ ਨੂੰ ਨਹੀਂ, ਮੇਰੇ ਘਰ ਵਾਲੀ ਨੇ ਪਾਲਿਆ ਪੁੱਤ, ਮੈਂ ਇਹਨੂੰ ਪਾਲਿਆ।
ਹਾਂ ਮੈਂ ਜਿੰਦਾ
ਹੂੰ।
ਹਾਂ, ਆਪਾਂ ਇਹ ਪਾਲਿਆ।
ਇਹ ਵੀ ਤਾਂ ਪਾਲੇ ਆਉਣ ਵਾਲੀ ਆ
ਨਹੀਂ, ਘਰ ਵਾਲੀ ਨੇ ਚੱਲ ਪਾਲਿਆ ਪੁੱਤ ਤਾਂ ਮੈਂ ਇਹਨੂੰ ਪਾਲਿਆ ਚੱਲ ਕੋਈ ਨਹੀਂ, ਆਪਾਂ ਇਹ ਪਾਲੀ ਆ।
ਤੈਨੂੰ ਵੀ ਤਾਂ ਤੇਰੀ ਮਾਂ ਨੇ ਗੋਡੇ ਦੁਖੇ ਪਾਇਆ
ਉਹਦੇ ਵਿੱਚ ਗਿਆ ਤਾਂ
ਮੈਨੂੰ ਲੱਗਦਾ ਮੈਨੂੰ ਲੱਗਦਾ ਹੁਣ ਹੀ ਬੱਚਾ ਲੱਗਦਾ ਉਹ ਤਾਂ ਤਾਂ ਹੀ ਦਿੱਤੀ ਆ।
ਮੈਂ ਉਹਨਾਂ ਪਿਆਰ ਪੁੱਤ ਨੂੰ ਨਹੀਂ ਆਪਣੇ ਦਿੱਤਾ ਕਿ ਨਾ ਇਹਨੂੰ ਦਿੱਤਾ।
ਹੁਣ ਹੀ ਬੱਚਾ ਪਾਣੀ ਨਿਕਲਿਆ ਨਹੀਂ
ਨਾ ਨਾ ਕੋਈ ਗੁੱਸਾ ਸਾਨੂੰ 80 ਦਾ ਗੁੱਸਾ ਨਹੀਂ
ਗੁੱਸਾ ਜੀ ਕਿਹੜਾ ਗੁੱਸਾ ਗੁੱਸਾ ਕਰਦੇ ਤੁਹਾਡਾ ਜੀ ਹੋਰ ਫੇਰ ਉਹੀ ਤਾਂ ਗੱਲ ਆ ਹਾਂਜੀ
ਨਹੀਂ, ਤੈਨੂੰ ਤਾਂ ਵੀ ਨਹੀਂ ਗੁੱਸਾ ਕੀਤਾ ਹੁਣ 80 ਲਾਤਾ ਨਾ ਮੈਂ ਹੁਣ ਤੂੰ ਦੱਸ ਕਿੱਥੇ ਖੇਡਦਾ?
ਮੈਂ ਤੁਹਾਨੂੰ ਦੱਸਿਆ ਹੀ ਆ, ਤੁਸੀਂ ਥੱਲੇ ਹੀ ਬਹੁਤ ਆਪਾਂ ਕੁਝ ਆ
ਆ ਗਿਆ ਰਾਜੂ
ਕੌਣ ਆ ਗਿਆ
ਗਿਆ
ਰਾਜੂ
ਪ੍ਰੇਮੀ ਨਾ ਪੱਟੂਗਾ ਇਹ ਖੜਾ ਤੇ ਖਾੜਾ ਪੱਟਣ ਵਾਲਾ ਖੜਾ, ਮੈਂ ਤਾਂ ਉਹ ਬੱਕਰੇ ਦਾ ਸੌਦਾ ਕਰਾਉਣ।
6000 ਲਾਤਾ ਸਾਲ ਸਾਹਿਬ
ਅੱਛਾ, ਹੁਣ ਮੈਨੂੰ ਐ ਦੱਸ, ਬੋਲ 3 ਲੱਖ ਰੁਪਈਆ ਇਹਨੇ ਮੰਗ ਲਿਆ
ਨਹੀਂ
ਕਾਹਦਾ ਬੱਕਰੀ
ਇਹਦਾ।
ਐ ਨੂੰ ਬਈ
ਦਾ
ਹਾਂ
ਮਾੜਾ ਮਾਂਗਰ ਹੋ ਜਾ ਜਾਓ ਮਾਂਗਰਲੇ ਪਾਸੇ ਵਾਜੋ ਸਾਰੇ
ਕਬ ਦਾ
ਬੱਚੇ
ਅੱਛਾ ਵਿੱਚੇ ਪ੍ਰੇਮੀ ਨੇ ਮੰਗ ਲਿਆ।
ਲੈ ਜੀ ਇਹਨੂੰ ਵੀ ਲੈ ਜੀ
ਜਾ ਰਿਆ ਕਰੂ ਉਹਨੇ ਨਾਲ ਜਾ ਰਿਆ ਕਰੂ ਨਾਲ ਤੈਨੂੰ ਵੀ ਵਿੱਚੇ ਵੇਚ ਦਿੰਦੇ ਆ
ਇਹ ਹਿਮਾਚਲ ਵਾਲਾ ਇਹ
ਵੇਚ ਦੇ
ਵਿੱਚ ਹੀ ਗਿਆ ਆਪਾਂ ਦੋਵੇਂ ਮਿਸਾਲ ਭਾਈ
ਹਿਮਾਚਲ ਜਾਣੀ ਹੈ ਹਿਮਾਚਲ ਇਹ
ਮੇਰਾ ਵਿਕੇ ਬਕਾਈ ਦਾ ਕੀ ਵੇਚੇਗਾ, ਮੈਂ ਤਾਂ ਵਿਕੇ ਹੀ ਹੋਇਆ।
ਆਪਾਂ ਦੋਵੇਂ ਚੱਲਦੇ ਆ, ਮਿਸਾਲ ਭਾਈ ਆਪਾਂ ਨੂੰ ਲੈਣ ਆਇਆ, ਇਹਦੇ ਫਾਰਮ ਚੱਲਦੇ ਆ।
ਆਇਓ ਜੀ, ਆਇਓ।
ਵਾਹ ਜੀ ਵਾਹ ਪਤਾ ਮੈਨੂੰ
ਹਿਮਾਚਲ ਘੁੰਮੋ ਹਿਮਾਚਲ ਠੰਡੇ ਇਲਾਕੇ 'ਚ ਕਹਿੰਦਾ ਚੱਲੋ ਤੁਸੀਂ।
ਹੁਣ ਗਰਮੀ ਆ ਗਈ ਇੱਧਰ।
ਹਾਂ।
ਵਿਸ਼ਾਲ ਬਾਈ ਲੈਂਦਾ ਕਿ ਰਿਆਸਤ ਦੀ
ਜੋ ਨਾ ਫਿਰ ਨੇੜੇ ਲਾਓ ਸੌਦਾ
ਮੈਂ ਵਿਸ਼ਾਲ ਹੀ ਲੈਂਦਾ ਕੋਈ ਨਾ ਮੈਂ ਮੈਂ ਕਹ ਦਿੰਦਾ
ਫਿਰ ਇਹਦਾ ਮੈਂ ਮਾਨਾ ਯਾਰ, ਕੋਈ ਦੇਖ ਕੇ ਕਰ।
ਉਹ ਜੈ ਹੀ ਲਾਤਾ ਮੈਂ ਕਹਾ
ਦੇਖ ਕੇ ਤਾਂ ਹੀ
ਉਹਦੀ ਇੱਜ਼ਤ ਕਰ ਕੋਈ।
ਨਹੀਂ ਪਰ ਵਿਸ਼ਾਲ
ਉਰੇ ਐ ਕਰਨਾ ਐ ਕਰਦੇ ਮਾਂਗਰ ਉਹਨੂੰ ਉਹਨੂੰ ਕਰ
ਨਹੀਂ ਇੱਜ਼ਤ ਕਰ ਇਹਤੇ ਖਰਚਾ ਵੀ ਪੈਣਾ ਹੈ। ਖਰਚਾ ਹੀ ਪੈਣਾ ਕੋਈ ਹਿਸਾਬ ਨਾਲ
ਮੜਾ ਹੋਈ ਭਾਈ।
ਉਹ ਖਰਚਾ ਤਾਂ ਹੀ ਪੈਂਦਾ ਹੀ ਹਿਸਾਬ ਨਾਲ ਦੱਸਿਆ
ਆ ਜਾ ਹਰੀਆਂ ਚੂੜੀਆਂ ਚਾੜ ਕੇ ਨਾ ਤੋਰ ਉਹਨੂੰ।
ਕਰੀਏ ਚੀਜ਼ ਨਹੀਂ ਮਾਲ ਵੀ ਦੇਖੋ ਜੀ, ਕੁਆਲਿਟੀ ਵੀ ਆ। ਇਹਨੇ ਇਹ ਪੁੱਤ ਪਾਲਿਆ ਕਹਿੰਦਾ ਹਾਂ ਕੁਆਲਿਟੀ ਆ ਜੀ
ਇੱਕ ਵਾਰ ਵਧੀਆ
ਮਾਇਕ ਲਾ ਕੇ ਆਉਣਾ
ਪ੍ਰੇਮੀ
ਕੀ ਲਾਇਆ ਬਈ ਪ੍ਰੇਮੀਆ, ਕੀ ਲਾਇਆ ਤੈਂ?
ਮੈਂ ਤਾਂ ਸੱਟ ਲਾ ਸਕਦਾ ਜੀ ਬਾਈ 60 ਪੈਂਟ ਲਾਉਣ ਲੱਗਾ ਸੀ ਪਹਿਲਾਂ ਹਾਂ ਫਿਰ ਮੈਂ ਕਿਹਾ ਮੈਂ 80 ਆ ਕੇਰੇ ਹੀ ਕਰਦਾ ਮੈਂ
ਹੈਂ? ਮੇਰੇ ਵਾਂਗੂ ਘੇਰੇ ਹੀ ਚੱਕਦਾ ਭੋਗ ਦੇ ਬੱਟੇ ਉਹ ਕਹਿੰਦੇ ਬਈ ਹੁਣ ਘਟਾ ਲੈ ਰਾਜੂ।
ਹਾਂ ਜੀ
ਫਿਰ 5000 ਬੈਕ ਕਰਾ ਕੇ ਘਟਾਏ। ਪਰ ਸੌਦਾ ਨਹੀਂ ਹਿੱਲਣ ਦਿੱਤਾ ਕਰਾ ਕੇ ਆਇਆ। ਦੋਵੇਂ ਤਰ੍ਹਾਂ ਨੂੰ ਖੁਸ਼ ਕਰਾਏ ਆ। ਉਹ ਕਹਿੰਦੇ ਕੋਈ ਗੱਲ ਨਹੀਂ ਬਾਈ।
ਹਾਂ ਪ੍ਰੇਮੀ ਦੱਸ ਬਣ ਕੇ ਦੱਸ ਦੇ ਯਾਰ।
ਦੇ ਦੇ ਪ੍ਰੇਮੀਆਂ ਪ੍ਰੇਮੀਆਂ
ਮੈਂ ਦੱਸਿਆ ਤਾਂ ਬਾਈ
ਉਹ ਬੱਗਾ ਆਇਆ ਕਿ ਨਹੀਂ ਬੱਗਾ?
ਇੱਕ ਗੱਲ ਸੁਣ ਬੱਗਾ ਦਲੇਰ ਹੋ ਖੜੇ ਖੜੇ ਰਹਿੰਦੇ ਪੱਗ ਇੱਧਰ ਨਾ ਕਰ। ਗੱਲ ਸੁਣ ਪ੍ਰੇਮੀਆਂ। ਅੱਜ ਮੇਲੇ 'ਚ ਪਾ
ਆ ਮੈਂ ਲਾਈ
ਤੋਰ ਤੇ ਸਹੀ ਮਾੜਾ ਤੋਰੀ ਇੱਧਰ
ਲੈ ਪ੍ਰੇਮ ਡੋਰੀਆਂ
ਮੈਂ ਲਾਇਆ ਤੇ ਰੈਡੀ ਲੱਗ ਗਈਆਂ ਇਹ ਤੋਂ ਪੱਟ ਕੇ ਖਾਣ।
ਨੂੰ ਤੈਨੂੰ ਬੱਕਰੀ ਤੋਰ ਇੱਧਰ ਤੋਰੀ ਤੋਰੀ ਇੱਧਰ ਨੂੰ।
ਨਾਲ ਹੀ ਆਂਦੀ ਮਾਲ ਦੇ
ਉਹ ਪੱਠ ਕੱਢ ਦੇ।
ਨਹੀਂ ਉਹ ਦੇਣੀ
ਕਿਉਂ?
ਤੋਰੀ ਮਾੜੀ ਜੀ ਬਾਈ।
ਰਾਜੂ ਪੱਠ ਤਾਂ ਦਵਾ ਦੇ ਯਾਰ।
ਪੱਠ ਪ੍ਰੇਮੀਆਂ ਕਿਹੜੀ ਹੈ
ਦਵਾ ਯਾਰ ਦਵਾ ਅੱਜ ਮੰਨਾਂਗੇ ਰਾਜੂ ਇਹ ਤੋਂ ਇਹ ਤੋਂ ਪੱਠ ਦਵਾ ਦੇ
ਮੈਂ ਤਾਂ ਰੋਜ਼ ਹੀ ਲੈਣਾ ਤੋਂ ਮੰਡੀਆਂ 'ਚ ਪੱਠਾਂ ਰੋਜ਼ ਹੀ ਲੈਣਾ ਰੋਜ਼ ਹੀ ਵੇਚਦਾ।
ਉਹ ਸਾਰੇ ਭਰਤੇ ਬੂਟ ਜੇ ਭਾਵੇਂ
ਅੱਜ ਦੇਖ ਲਾਂਗੇ
ਉਹ ਸਿਰੇ ਦਾ ਬੱਕਰਾ ਹੱਥ ਨੇ ਖੋਹ ਕੇ ਲੈ ਕੇ ਗਿਆ ਮੈਂ। ਤੋਂ ਉਹ ਖੜਾ ਮੇਰੀਆਂ ਬੱਕਰੀਆਂ 'ਚ।
ਲੈ ਕੇ ਗਿਆ ਪੱਕੀ ਗੱਲ ਆ।
ਤੈਨੂੰ ਤਾਂ ਦੇਤਾ ਸਾਡਾ ਰੋਜ਼ ਮਿਲਦੇ ਕਰਕੇ
ਤੇਰੇ ਨਾਲ ਪਿਆਰ ਪੱਕੀ ਗੱਲ
ਕਿਉਂ ਖਾਣਾ?
ਆ ਮੁੰਡਾ ਮੇਰਾ ਕਹਿੰਦਾ ਹੁਣ ਉਹ ਕਿਸੇ ਭਾ ਵੇਚਣਾ ਹੀ ਨਹੀਂ ਬੱਕਰਾ। ਮਾਲ 'ਚ ਰੱਖਣਾ।
ਠੀਕ ਆ ਫੇਰ ਇਹ ਬੱਕਰੇ ਦਾ ਨੱਕ ਵੀ ਤੋਤੇ ਵਰਗਾ।
ਮੈਂ ਚੱਲ ਰੱਖ ਲਓ ਭਾਈ। ਬਸ ਅਸੀਂ ਨੇ ਖੜਾ ਤਾਂ ਉਹ ਬੱਕਰੀਆਂ ਦੇ ਬੱਚੇ ਲੈਣੇ ਨੇ ਉਹਦੇ।
ਬਰੀਕ ਹੈ ਬਹੁਤ
ਬਰੀਡ ਇਹ ਬਹੁਤ ਵਧੀਆ ਹੈ, ਬੜਾ ਬਰੀਕੀ ਬੱਚਾ ਹੈ।
ਲੈ ਰਾਜੂ ਦਬਾ ਕੇ ਦਿਖਾ ਫਿਰ ਯਾਰ ਕੁਆਵੇ
ਹਾਂ ਦੱਸ
ਠੋਕੇ ਲੈ ਗਿਆ
ਅਗਲਾ ਜਾ ਕਹੇ ਤਾਂ
ਕਿਹੜੀ ਬੈਠਾ ਹੈ, ਕਿਹੜੀ ਬੈਠਾ ਹੈ?
ਲਓ ਪੱਠ
ਆਇਆ ਬਈ
ਆ ਲਿਆ ਫੜ ਕੇ ਮੁੰਡਾ ਪ੍ਰੇਮੀ ਖੀਰੀ ਆ ਜੀ
ਫੜ ਕੇ ਲਿਆ ਬਾਈ
ਖੀਰੀ ਪੱਠਾ ਬਈ
ਦੰਦ ਦੁੰਦ ਤਾਂ ਦੇਖ ਲੈਨੇ ਥਣ ਮੈਂ ਦੇਖ ਲਏ
ਇਹ ਜਿੱਤ ਕੇ ਆਈ ਆ, ਤੈਨੂੰ ਪਤਾ ਹੀ ਆ ਉਹੀ ਆ ਇਹ ਤੇਰੀ ਜਾਗਪੁਰ ਮੇਲੇ ਜਾਗਪੁਰ ਮੇਲੇ ਤੇ ਜਾਂ
ਓਏ ਆਹੋ ਉਦੋਂ ਲਈ ਸੀ। ਐ ਵਧੀਆ ਜਾਂਦਾ ਹੋਇਆ ਉੱਥੇ ਲੱਦ ਕੇ ਲੈ ਗਿਆ ਬਾਈ ਯਾਰ ਦੀ
ਉਹ ਜਤਿਆਉਣ ਵਾਲੇ ਕੌਣ ਤੇ ਉੱਥੇ ਅਸੀਂ ਅਸੀਂ ਇਹ ਜੱਜ ਤੇ ਉੱਥੇ।
ਤੇ ਤੁਸੀਂ ਉਹ ਜਿਤਾਈ ਹੁਣ ਤੁਸੀਂ ਉਹ ਭੁੱਲਦੇ ਹੋ ਇਹਨੂੰ।
ਇਹ ਆ
ਨਹੀਂ ਅਸੀਂ ਨੰਗੀ ਨਹੀਂ ਕਰ ਦਿੰਦੇ। ਵੀ ਉਹ ਫਲਾਣੇ ਤੋਂ ਦੇਖੀ ਤੀ
ਹਾਂ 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 ਠੀਕ ਠੀਕ ਗੱਲ ਆ
ਬੋਲ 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 ਕਰਾਈ
ਨਾ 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 ਸਾਡਾ ਰਿਕਾਰਡ ਹੈ।
ਵਧੀਆ ਗੱਲ ਆ ਜੀ
ਕੋਈ ਗੱਲ ਨਹੀਂ
ਉਰੋਂ ਲੈ ਕੇ ਉੱਥੇ ਵੇਚ ਕਹਾਂਗੇ ਕਿੱਥੋਂ ਲੈ ਕੇ ਆਏ ਆ।
ਹਾਂ ਸੌਦਾ ਦਾ ਨੰਗਾ ਤੇ ਨੰਗਾ ਚਾਹੀਦਾ ਵੀ ਨਹੀਂ।
ਸੌਦਾ ਨੰਗਾ ਨਹੀਂ ਮੈਂ ਕਰਦਾ ਮੈਨੂੰ ਕੀ ਲੋੜ ਹੈ? ਸਾਡਾ ਰੋਜ਼ ਦਾ ਕੰਮ ਹੈ।
ਪ੍ਰੇਮੀ ਬੋਲ ਬੋਲ ਪ੍ਰੇਮੀ।
ਇਹ ਮਹਿੰਗੀ ਆ ਜੀ
ਅਦਾ ਕਰਾਂਗੇ ਦੇਖੀ ਵੀ ਨਹੀਂ ਬੇਟੇ ਪਿੱਛੇ ਹੋ
ਕਿੰਨੀ ਮਹਿੰਗੀ ਆ ਦੱਸ ਤਾਂ ਦੇ
ਯਾਰ ਕਿੰਨੀ ਕੁ ਮਹਿੰਗੀ ਆ
ਹਾਂ ਕੀ ਮੰਗਦਾ ਪ੍ਰੇਮੀਆਂ
ਇਹਦਾ 2.5 ਲੱਖ ਰੁਪਏ ਲੱਗ ਗਿਆ।
ਲੈ
ਕੌਣ ਆ ਗਿਆ
ਲੈ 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 ਪੱਠ ਉਹੀ
ਭਜਾਉਣਾ ਹੀ ਆ।
ਤੇ ਭਜਾਉਣਾ
ਨਹੀਂ ਭਜਾਉਣਾ
ਕਰ ਲਿਆ ਇਕੱਠ
ਚੀਜ਼ ਵੀ ਆ ਕੁਆਲਿਟੀ ਵੀ ਆ ਜੀ ਆ ਵੀ
ਕਾਤੇ ਆ
ਕੀ ਦਾ ਮੁੱਲ ਮੰਗਿਆ?
ਦੇਖੋ
ਉਹ ਕਿੱਥੇ ਪੂਰੇ ਕਰੂਗਾ ਵਿਚਾਰਾ ਯਾਰ
ਇਹ ਗੱਲ
ਅਸੀਂ ਕਰਨ ਤੇ ਹਾਂ ਹਾਂ
ਇਹ ਕਿੱਥੇ ਪੂਰੇ ਕਰਾਂਗੇ ਘਾਟਾ ਇੰਨਾ। ਅਸੀਂ ਵੀ ਘਾਟਾ ਪੂਰਾ ਕਰਨਾ ਹੈ। ਮੈਂ ਤਾਂ ਹੱਕ 'ਚ ਨਹੀਂ ਹੈਗਾ ਦੋਏ ਵੇਚਣ ਨੂੰ।
ਤੇਰਾ ਤੇਰਾ ਘਾਟਾ ਪੂਰਾ ਹੁੰਦਾ ਹੀ ਨਹੀਂ ਤੂੰ ਵੀਡੀਓ ਬਣਾ ਲੈ ਨਿਚਲਾ ਹੋ ਕੇ।
ਬਸ ਕਰਨਾ ਹੀ ਨਹੀਂ ਚਲਾ ਕੇ ਵੀਡੀਓ ਨਹੀਂ ਆ
ਆਹੋ ਤੂੰ ਵੀਡੀਓ ਬਣਾ ਜਾ ਕੇ
ਨਿਚਲਾ ਵੀਡੀਓ ਬਣਾ ਲੈ ਉਹ ਗੱਲ ਸੁਣ ਇਹ ਕੰਜਰ ਕਲੇਸ਼ ਚ ਨਾ ਵੜ
ਤੂੰ ਉਧਰ ਆਪਦਾ ਕੰਮ ਕਰ
ਨਾ ਬਾਈ ਤੂੰ
ਤੂੰ ਹਾਂ।
ਇੱਕ ਗੱਲ ਸੁਣ ਇਧਰ ਇੱਕ ਬੰਦਾ ਸੀਗਾ
ਇਹ ਆਪਣੀਆਂ ਨੇ ਰਾਜੂ ਇਹ
ਇਹ ਤਾਂ ਅਸੀਂ ਹੀ ਝੱਲਦੇ ਆ ਘਾਟੇ ਵਾਧੇ ਪਾਲੀਏ ਪਾਲੀਏ ਝੱਲਦੇ ਆ ਘਾਟੇ ਵਾਧੇ ਹਰੇਕ ਦੇ ਬਾਅਦ ਹਾਂ।
ਖੁੱਲੇ ਜਿਹੇ ਹੋ ਜਾਓ ਮਾੜੇ ਜੇ ਰਾਜੂ ਓਏ ਰਾਜੂ ਇੱਕ ਸੀਗਾ ਬੰਦਾ ਪੈ ਗਿਆ ਸੀ। ਬਾਅਦ ਚ ਆ ਕੇ ਕੰਮ ਖਰਾਬ ਹੋ ਗਿਆ
ਮਾੜੇ ਜਿਹੇ ਖੁੱਲੇ ਜਿਹੇ ਹੋ ਜਾਓ ਵੀਰੇ ਖੁੱਲੇ ਜਿਹੇ
ਹਾਂ
ਜਿਸਕਾ ਕੰਮ ਉਸੀ ਕੋ ਸਾਜੇ।
ਨਹੀਂ ਦੂਜੇ ਕਾ ਠੈਂਗ ਮਠੈਂਗਾ ਬਾਜੇ।
ਮਾੜਾ ਜਿਹਾ ਵਾਜੇ
ਹਾਂ ਠੀਕ ਆ
ਹਾਂ।
ਕੰਮ ਹੋ ਗਿਆ ਜੀ। ਪ੍ਰੇਮੀ ਪੱਟ ਤੇਰੀ ਮੈਂ ਲੈਦਾ 40000 ਦੀ ਠੀਕ ਹੈ ਕਿ ਨਹੀਂ? ਕਿਹੜਾ ਹੱਸਦਾ ਕਿਹੜਾ ਜੀ?
ਸਾਰੀ ਹੱਸਦੇ
ਅਰੇ ਹੱਸਦੇ ਹਾਏ 2.5 ਲੱਖ ਮੰਗਿਆ
ਸਾਰੀ ਆ
ਸਾਰੀ ਹੱਸਦੇ ਨੇ ਉਹ ਕੋਈ ਨਹੀਂ ਹੱਸਿਆ
ਉਦੋਂ ਹੱਸਿਆ ਨਹੀਂ ਕੋਈ ਸਹੀ ਗੱਲ
ਉਹ ਫਿਰ ਇਹਨੇ ਤਾਂ ਕਹਿਤਾ ਵੀ ਤਿੰਨ ਸਾਲ ਚ ਘਾਟਾ ਪੂਰਾ ਕਰੂਗਾ ਅਗਲਾ।
ਸਭ ਹੱਸਦੀ ਨੇ ਤੇ ਰੋਂਦਾ ਕੌਣ ਹੈ ਜੀ ਇੱਥੇ ਹੱਸਣੇ ਆਏ ਨੇ
ਪ੍ਰੇਮੀਆਂ ਜੇ ਤਾਂ ਵੇਚਣੀ ਹੈ ਗੱਲ ਕਰ ਨਹੀਂ ਰੱਖ
ਉਹ ਹਿਸਾਬ ਨਾਲ ਮੁੱਲ ਮੰਗ ਪ੍ਰੇਮੀ।
ਨਾ ਬਾਈ ਵੀਰੇ ਹਿਸਾਬ ਨਹੀਂ
ਦੇਖ ਕੇ ਮੁੱਲ ਪਾਉਣਾ ਦੇਖ ਕੇ
ਹਾਂ ਸਾਹਿਬ ਦੀਆਂ
ਆ ਆ
ਮੰਗ
ਗੱਲਾਂ ਕਰ ਮੇਲਾ ਦੇਖ ਕੇ ਨਾ ਕਰ
ਚੀਜ਼ਾਂ ਮਿਲਦੀਆਂ ਨਹੀਂ ਵੀਰੇ
ਹਾਂ।
ਕੀ ਲੋੜ ਹੈ ਆਪਣਾ ਮਹਿਮਾਨ ਹੈ ਰੋਜ਼ ਦਾ ਗਾਹਕ ਹੈ ਰੋਜ਼ ਮੰਡੀਆਂ 'ਚ ਮਿਲਦਾ
ਦੇਖ ਕੇ ਗੱਲ ਕਰ ਦੇਖ ਫੇਰ ਵੀ ਆਉਣਾ ਬੰਦੇ ਨੇ ਆਉਣ
ਇਹ ਰਾਜੂ ਫੜ ਲਾਂਗੇ
ਇਕੱਠ ਦੇਖ ਕੇ ਹੋਏ
ਜੋਗਾ ਵੀ ਛੱਡ ਦੋ।
ਇਕੱਠ ਦੇਖ ਕੇ ਕਰਦਾ ਇਹਦਾ ਵੀ ਇਕੱਠ ਹੋ ਗਿਆ ਖਾਣੇ 'ਚ।
ਨਹੀਂ ਕੱਟ ਕੱਟ ਨੂੰ
ਨਹੀਂ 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 ਇਕੱਠ ਦੀ ਕੋਈ ਗੱਲ ਫੇਰ ਮੰਨਦਾ ਮਨਾ ਲਓ
ਵੀਡੀਓ ਆ। ਉਹ ਐ ਕਰੋ ਮੇਰੀ ਗੱਲ ਸੁਣੋ ਵੀਡੀਓ ਬੰਦ ਕਰੋ ਫੇਰ ਸੌਦਾ ਬਣੂ।
ਹੈ
ਨਹੀਂ ਨਹੀਂ ਕਿਉਂ ਨਹੀਂ ਨਹੀਂ ਬਣੂ ਬਣੂ ਬਣ ਦੇ ਬਣ ਦੇ ਬਣ ਦੇ ਬਣ ਦੇ ਚੱਲ ਰਾਜੂ ਪੁੱਛ ਲੈ ਇਹਨੂੰ।
ਵੀਡੀਓ ਇਹ ਕਹਿੰਦਾ ਇਕੱਠ ਹੋ ਗਿਆ ਨਾ ਤਾਂ ਕਰਕੇ।
ਮੇਰਾ ਕੀ ਪਤਾ ਕਿੱਥੇ ਕੁ ਜਾ ਕੇ ਚੱਲ ਕੇ ਖੜੂੰਗਾ ਮੈਂ।
ਯਾਰ ਤੈਨੂੰ ਕੁਛ ਚੱਲੀ ਨਾ ਹਿਸਾਬ ਨਾਲ ਚੱਲੀ ਬਸ।
ਚੱਲੀਏ ਜਾਣਾ ਮੈਂ ਤਾਂ। ਬਿਨਾਂ ਬ੍ਰੇਕੋਂ ਹੈ।
ਚੱਲ ਕੋਈ ਨਾ ਦੇਖ ਲਾਂਗੇ ਕੋਈ ਨਾ ਚੱਲ
ਚੱਲ ਤਾਂ ਸਹੀ ਜਿੱਥੇ ਜ਼ੋਰ ਲੱਗੂ ਠੋਕ
ਕੀ ਗੱਡੀ
ਕੋਈ ਨਹੀਂ ਜਿੱਥੇ ਤੈਨੂੰ
ਦਾਂਗੇ
ਪੈਰ ਰੱਖ ਰੱਖੀ ਬ੍ਰੇਕਾਂ
ਕਹਿ ਦਾਂਗੇ ਬ੍ਰੇਕ ਲਾ
ਹੈਂਡ
ਦੇ ਪੈਰ ਰੱਖ
ਦਾਂਗੇ
ਬ੍ਰੇਕ ਠੋਕ ਦਾਂਗੇ ਜਦੀ ਲਾ ਦਾਂਗੇ
ਪਤਾ ਨਹੀਂ ਕਿਹੜੇ 'ਚ ਲੱਗੇ ਹੁਣ। ਪ੍ਰੇਮੀਆਂ।
ਹਾਂਜੀ
ਦੋ ਉੱਤੇ ਦੇਣੀ ਹੈ 40 ਤੋਂ।
ਬੋਲ।
2 ਲੱਖ ਦੇ ਉੱਪਰ।
42
42 ਦੀ। 43 ਦੀ।
ਨਹੀਂ ਨਹੀਂ ਬਣਨਾ ਹੀ ਰਾਜੂ
ਹੂੰ
44 ਦੀ।
ਉਹ ਨਹੀਂ ਰਾਜੂ ਬਣਨਾ ਨਹੀਂ ਨਹੀਂ
45 ਦੀ ਵੇਚਣੀ ਹੈ ਹੁਣ ਦੱਸ ਕਿੱਧਰ ਜਾਵਾਂ ਮੈਂ?
ਲੈ ਤੇਰੇ ਸਾਹਮਣੇ ਚੀਜ਼ ਦਾ ਮੁੱਲ ਲਾਤਾ ਆਪਾਂ। ਇਹਦੇ ਨਾਂ ਵੇਚਣ ਵਾਲੇ ਕੰਮ ਆ ਯਾਰ ਕਿੱਥੋਂ ਮਹਿੰਗਾ ਇਹ ਕਿੱਥੇ ਜਾ ਕੇ ਵੇਚੂਗਾ?
ਉਹਦਾ ਵਿਚਾਰਾ ਖੜਾ ਬੋਲਦਾ ਵੀ ਨਹੀਂ ਯਾਰ। ਅਲਾ ਕਹੂਗਾ ਰਿਆਸਤ ਅਲੀ ਭਾਈ ਮਰਵਾ ਦੀ ਰਾਜੂ ਨੇ।
ਇਹ ਵੇਚਣ ਵਾਲੇ ਨਹੀਂ ਹੈਗੇ ਜੀ
ਉਧਰ ਦੀ ਹੋ ਉਧਰ
ਆਹੋ
ਹਰੇਕ ਹੀ ਕਹਿੰਦਾ ਰਾਜੂ ਦੇ ਕੇਸ ਕਰ ਲਏ ਨੇ।
ਵੇਚਣ ਵਾਲੇ
ਉਹ ਚੱਲ ਠੀਕ ਆ ਉਹ ਤਾਂ ਠੀਕ ਆ ਮੁੱਲ ਵੀ ਬਸ ਪਰ ਬਣ ਕੇ ਦੇ ਦੇ ਨਾ ਕੁਆਲਿਟੀ ਦਿਖਾਈ ਜਾਂਦਾ।
ਹਾਂ।
ਕੁਆਲਿਟੀ ਪੈਸੇ ਨੂੰ ਮਿਲਦੀ ਹੁੰਦੀ ਹੈ ਜੀ
ਦੋ ਕੁ ਮਿੰਟ ਲੱਗਦੇ ਵੀ ਗਿਣਨ ਨੂੰ 50000
ਹਾਂ।
ਨਾ 10 ਮਿੰਟ ਲੱਗ ਜਾਣਗੇ
ਪ੍ਰੇਮੀ ਦੱਸ ਯਾਰ ਸਹੀ ਸਹੀ ਦੱਸ।
ਨਹੀਂ ਦੱਸਿਆ ਹੋਇਆ ਮੈਂ ਦੱਸਿਆ 2.5 ਲੱਖ ਰੁਪਏ ਲਾਏਂਗੇ ਜੀ
ਕੌਣ ਲਾ ਗਿਆ?
ਲੈਂਗੇ ਜੀ।
अच्छा लेवेंगे ढाई लाख रुपया लेंगे
ਆ ਜਾ ਯਾਰ ਪਰੇ ਹੋਵੋ
ਹਾਂ ਦੇਂਗੇ ਭਾਈ
भाई इसका लेंगे
ਪਤਾ ਭਾਜੀ ਦਾ ਖੜਾ ਹੁਣ ਉੱਥੇ ਖੜਾ ਹੀ ਵਿੱਚ।
ਉੱਥੇ ਚੱਲ ਚੱਲ 50000 ਦੀ ਪੱਠ ਪਾ ਜੇ ਜਾ ਰਾਜੂ ਪਾ ਰਹਿਣ ਦੇ।
ਹੋ ਗਾਹਾਂ ਉੱਥੇ ਆਏ ਲੰਘ ਜਾ ਇੱਥੋਂ ਦੀ ਲੰਘ ਜਾ ਲੰਘ ਜਾ ਲੰਘ ਜਾ ਲੰਘ ਜਾ ਲੰਘ
50000 ਦੀ ਦਿੰਨਾ ਹੈ।
ਨਾ ਨਾ ਨਾ
ਜਾ।
ਦਿੰਨਾ 50 ਦੀ।
ਵੀਰੇ ਉੱਪਰ ਦੀ ਲੰਘੇ ਉੱਧਰ ਬੜਾੜੇ ਨੇ ਨਾ ਵੀ ਨਾ ਨਾ ਸੌਦਾ ਨਾ ਖਰਾਬ ਕਰ ਬਈ
ਹੈਂ? ਤੂੰ ਵਿਚੋਲਾ ਕਿੱਧਰੋਂ ਆ ਗਿਆ? ਤੂੰ ਕਾਹਤੋਂ ਬੋਲਦਾ ਵਿਚਾਲੇ ਜੇ ਤਾਂ ਤੂੰ ਇੱਧਰ ਇਹਨੂੰ ਪਰੇ ਹੋ ਜਾ
ਇਹ ਬੰਦੇ ਵਾਲੇ ਇਕੱਠੇ ਕਰਕੇ ਲੈ ਕੇ ਆਇਆ।
ਆਹੋ
ਪਾਲਟੀ ਬਣਾਈ ਫਿਰਦਾ ਯਾਰ। ਪਾਲਟੀ ਬਣਾਈ ਫਿਰਦਾ ਹੈ। ਇੱਕ ਘੜੀ ਜਾਂਦਾ ਇੱਕ ਮੜੀ ਜਾਂਦਾ ਢੋਲਕੀ ਛੈਣੇ ਪੂਰੇ ਰੱਖਦਾ ਪਾ ਕੇ ਗਹਿਣੇ।
ਆਹੋ ਸੈਨ
60000 ਦੀ ਪੱਠ ਦੇ ਓਏ।
ਨਹੀਂ ਦੇਣੀ ਨਹੀਂ
ਦਸ ਸਿੱਧਾ।
ਰਾਜੂ ਦੇਖ
ਪਵਾਤਾ ਗਿੱਧਾ
ਨਹੀਂ
ਹੋ ਜਾ ਸਿੱਧਾ।
ਨਹੀਂ ਹਾਲੇ ਨਹੀਂ ਹੈਗੇ
65 ਦੀ ਦੇ। ਜਾਂ ਵੇਚਤੀ 70 ਦੀ।
ਉਹ ਨਹੀਂ ਕਿੱਥੇ
ਅੱਛਾ ਚੱਲ ਬਸ ਠੀਕ ਆ ਫੜ ਫੜ ਉਹ ਛੱਡ ਦੇ ਛੱਡ ਦੇ
ਚੱਲ
ਉਹ ਨਹੀਂ
ਪ੍ਰੇਮੀ ਓਏ ਹੋ ਗਈ ਹੁਣ
ਓ ਮੇਰੇ ਵਾਲੀਆਂ ਸੱਟਾਂ ਨਹੀਂ ਹਰੇਕ
ਨਾ ਨਾ
ਆ ਪ੍ਰੇਮੀ 70000 ਦੀ ਨਿੱਕੀ ਜਿਹੀ ਪੱਠ ਦੇਈ ਜਾਂਦਾ ਤੈਨੂੰ
ਲਾਊਗਾ। ਜਿਹੜੀ ਮੈਨੇ ਕਰਤੀ ਮੋੜ ਕੇ ਨਹੀਂ ਜਾਊ ਅਗਲਾ।
ਨਹੀਂ ਮੋੜਦੇ ਕੋਈ ਨਾ।
ਹਾਂ।
ਚੱਲ
ਸਾਹਮਣਾ ਮੌਕਾ।
ਨਹੀਂ ਨਹੀਂ
ਮੈਂ ਇਸ ਵਿਕਦੀ ਆ ਤੇਰੀ ਅੱਜ।
ਉਹ ਮੇਲਾ ਕੋਈ ਹੋਰ ਨਾ ਕੋਈ ਓਏ
ਨਹੀਂ ਨਹੀਂ
ਫਿਰ ਹੁਣ ਨਹੀਂ ਮੈਂ ਚੱਲਦਾ। ਮੈਂ ਜੁੱਤੀਆਂ ਨਹੀਂ
ਚੱਲ
ਨਾ ਕੋਈ
ਖਾਣੀਆਂ ਉਹ ਤੋਂ ਹਾਂ
ਚਲੋ ਆ ਜਾਓ 70000 ਰੁਪਇਆ ਲਾਤਾ ਬਈ।
ਕੋਕੇ ਲਾ ਕੇ ਗਿਆ।
ਕੋਈ ਨਹੀਂ ਕੋਈ ਨਹੀਂ ਦਿਖਾਈ ਪੱਠ ਆਇਆ ਪੱਠ ਆਈ ਕਿੰਨੇ ਦੰਦਾ ਬਈ ਇਹ
ਹਾਂ ਹੁਣ ਤੱਕ ਮੇਰੀਆਂ ਇਕੱਠੀਆਂ ਹੀ ਸੱਟਾਂ ਤੀਆਂ ਮੈਂ ਸੈਨ ਸਮਝਦਾ
ਖੀਰੀ ਆਈ
ਖੀਰੀ ਆਈ ਖੀਰੀ ਖੀਰੀ ਪੱਠ ਆ ਬਈ
ਹੁੰਦਾ ਵਪਾਰੀ ਦੀ ਹਾਂ।
ਰਾਜੂ ਰਾਜੂ ਰਾਜੂ
ਹਾਈਟ ਕਿੰਨੀ ਹੋਊਗੀ?
ਆ ਜਾ ਮੇਰੇ ਯਾਰ।
ਐਡ ਤਾਂ ਨਾ ਮਹਲੇ ਖੀਰੀ ਆਈ
ਬਣਿਆ ਨਹੀਂ ਨਾ ਕੰਮ।
ਹੈ
ਉਹ ਨਾ ਬਣੇ।
ਸੱਤੀ ਗਊ
ਸਾਲਟਾ ਕਰ ਗਿਆ ਥੋੜਾ ਜਿਹਾ।
ਵਾਧਾ
ਆਈਏ ਜਨਾਬ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਜੀ ਆਇਆਂ ਨੂੰ ਜੀ ਆਇਆਂ ਨੂੰ ਜਨਾਬ
ਲਓ ਵੀ ਇਹ ਸੌਦਾ ਤਾਂ ਨਹੀਂ ਬਣਿਆ ਪਰ ਕੁਆਲਿਟੀ ਬਹੁਤ ਚੰਗੀ ਆ ਪੱਠ ਦੀ।
ਕੀ ਹਾਲ 2.5 ਲੱਖ ਰੁਪਇਆ ਮੰਗਾ 70000 ਰੁਪਇਆ ਲਾਤਾ।
ਪੱਠ ਤੇ ਰੁਪਈਏ ਬਹੁਤ ਲਾਤੇ ਰਾਜੂ
ਹਾਂ।
ਇੱਧਰ ਆ ਜਾ
ਨੇ।